ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ ਤੇ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਮੇਰੇ ਸਹਿਯੋਗੀ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਸਵਾਲਾਂ ਦੇ ਵੱਲ ਨੂੰ ਜੇ ਆਪਾਂ ਚੱਲੀਏ ਤਾਂ ਅੱਜ ਕੱਲ ਜ਼ਿਆਦਾਤਰ ਸੁਰਖੀਆਂ ਤੇ ਜ਼ਿਆਦਾਤਰ ਸਵਾਲ ਸਿਆਸਤ ਦੇ ਨਾਲ ਹੀ ਜੁੜੇ ਹੋਏ ਨੇ, ਕਿਉਂਕਿ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਪੰਜਾਬ ਦੇ ਵਿੱਚ ਆਖਰੀ ਦੌਰ ਦੇ ਵਿੱਚ ਚੋਣਾਂ ਹੋਣੀਆਂ ਨੇ, ਸੱਤਵੇਂ ਗੇੜ ਦੇ ਵਿੱਚ ਚੋਣਾਂ ਹੋਣਗੀਆਂ, ਜਿਹੜਾ ਕਿ ਇੱਕ ਜੂਨ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਚਾਰ ਜੂਨ ਨੂੰ ਨਤੀਜੇ ਆਉਣੇ।
ਜੀ। ਹੂੰ। ਜੀ। ਜੀ। ਹੂੰ।
ਠੀਕ ਹੈ ਜੀ, ਇਹ ਸੀ ਮੋਟੀ-ਮੋਟੀ ਗੱਲ ਹੈ ਤੇ ਸਵਾਲ ਵੱਡਾ ਇਹੀ ਹੈ, ਸਵਾਲ ਵੀ ਕਹਿ ਸਕਦੇ ਹਾਂ, ਮਸਲਾ ਵੀ ਕਹਿ ਸਕਦੇ ਹਾਂ, ਲੀਡਰਾਂ ਦੀਆਂ ਚਿੰਤਾਵਾਂ ਵੀ ਕਹਿ ਸਕਦੇ ਹਾਂ, ਕਾਂਗਰਸ ਪਾਰਟੀ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਵੀ ਕਹਿ ਸਕਦੇ ਹਾਂ, ਕਿਉਂਕਿ ਕਾਂਗਰਸ ਨੇ ਜੀ ਪੰਜਾਬ ਦੇ ਵਿੱਚ ਸੂਚੀ ਨਹੀਂ ਜਾਰੀ ਕੀਤੀ ਹੈ, ਪਰ ਸੂਚੀ ਜਾਰੀ ਕਰਨ ਤੋਂ ਪਹਿਲਾਂ ਹੀ ਜਿਹੜੇ ਕਿਆਫੇ ਲਗਾਏ ਜਾਂਦੇ ਹੁੰਦੇ ਨੇ ਨਾ, ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾਂਦੀਆਂ ਕਿ ਕਿਹੜੇ ਬੰਦੇ ਨੂੰ ਟਿਕਟ ਮਿਲ ਸਕਦੀ ਹੈ, ਕਿਹਨੂੰ ਮਿਲੇਗੀ, ਕਿਹਨੂੰ ਨਹੀਂ ਮਿਲੇਗੀ, ਕਿਹਦੇ ਚਾਂਸ ਹੈਗੇ ਆ, ਉਹ ਚੀਜ਼ ਨੂੰ ਲੈ ਕੇ ਕਾਂਗਰਸ ਦੇ ਲੀਡਰਾਂ ਦੇ ਵਿੱਚ ਆਪਸੀ ਖਿੱਚੋਤਾਣੀ ਹੈ ਜਿਹੜੀ ਉਹ ਬੜੀ ਵਧੀ ਹੋਈ ਆ।
ਹੂੰ। ਹੂੰ ਹੂੰ
ਕੋਈ ਕਹਿੰਦਾ ਮੈਨੂੰ ਟਿਕਟ ਦਿਓ, ਦੂਸਰਾ ਨਹੀਂ ਇੰਨਾ ਸਹੀ ਹੈਗਾ, ਦੂਜਾ ਕਹਿੰਦਾ ਜੀ ਮੈਂ ਹੀ ਸਹੀ ਆ, ਪਹਿਲਾ ਬੰਦਾ ਨਹੀਂ ਸਹੀ ਹੈਗਾ।
ਹੂੰ
ਇਹ ਚੱਲਦਾ ਕੀ ਪਿਆ ਕਿ ਕਾਂਗਰਸ ਇਹ ਚੀਜ਼ ਦੇ ਨਾਲ ਆਪਣਾ ਨੁਕਸਾਨ ਤੇ ਨਹੀਂ ਕਰ ਰਹੀ ਕਿਤੇ?
ਬਿਲਕੁਲ ਇੰਦਰ, ਜੇਕਰ ਤੁਸੀਂ ਇੱਕ ਪੁਰਾਣੀ ਕਹਾਵਤ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਬੰਦਾ ਬਦਾਮ ਖਾ ਕੇ ਨਹੀਂ ਅਕਲ ਆਉਂਦੀ, ਬੰਦੇ ਨੂੰ ਠੋਕਰ ਖਾ ਕੇ ਅਕਲ ਆਉਂਦੀ ਹੈ।
ਹੂੰ ਹਾਂ, ਬਿਲਕੁਲ ਜੀ।
ਮੈਨੂੰ ਲੱਗਦਾ ਜੇਕਰ ਇਸ ਕਹਾਵਤ ਨੂੰ ਕੋਈ ਝੁਠਲਾ ਸਕਦਾ ਤਾਂ ਉਹ ਸਿਰਫ ਪੂਰੀ ਦੁਨੀਆ ਦੇ ਵਿੱਚ ਕਾਂਗਰਸ ਪਾਰਟੀ ਹੈ।
ਹੂੰ
ਉਹਦਾ ਕਾਰਨ ਵੀ ਹੈ, ਤੁਸੀਂ ਪੰਜਾਬ ਦੀ ਆਪਾਂ ਗੱਲ ਕਰਾਂਗੇ, ਜੇ ਅਸੀਂ ਇਹ ਪੰਜਾਬ ਦੀ ਗੱਲ ਛੇੜੀ ਹੈ ਹੁਣ, ਠੀਕ ਹੈ ਜੀ, ਕਿਉਂਕਿ ਪੰਜਾਬ ਨੂੰ ਫੋਕਸ ਕਰਕੇ ਕਰਾਂਗੇ, ਹਾਲਾਂਕਿ ਹਾਲ ਹਰ ਥਾਂ ਤੇ ਕਾਂਗਰਸ ਦਾ ਇਹੀ ਹੈ, ਪਰ ਅਸੀਂ ਕਨਸੈਂਟਰੇਟ ਜਿਹੜਾ ਉਹ ਪੰਜਾਬ ਨਾਲ ਕਰਾਂਗੇ, ਕਿਉਂਕਿ ਪੰਜਾਬ ਦੋ ਹਜ਼ਾਰ ਬਾਈ ਤਾਜ਼ੀਆਂ ਤਾਜ਼ੀਆਂ ਚੋਣਾਂ ਹਾਰਿਆ ਹੈ।
ਹੂੰ ਜੀ ਜੀ ਬਿਲਕੁਲ।
ਇਸ ਤੋਂ ਇਲਾਵਾ ਰਾਜਸਥਾਨ ਚਲੇ ਜਾਓ, ਰਾਜਸਥਾਨ ਦੇ ਵਿੱਚ ਵੀ ਅਸ਼ੋਕ ਗਹਿਲੋਤ ਤੇ ਉਧਰੋਂ ਫਿਰ ਸਚਿਨ ਪਾਇਲਟ ਹੋਰਾਂ ਦਾ ਪੇਚਾ ਪੈ ਗਿਆ, ਆਪਸ 'ਚ ਹੀ ਭਿੜਦੇ ਰਹਿ ਗਏ ਉਹ, ਤੇ ਫਿਰ ਬਾਜੀ ਉੱਥੋਂ ਬੀਜੇਪੀ ਮਾਰ ਗਈ।
ਹੂੰ ਬਿਲਕੁਲ ਜੀ। ਹਾਂ, ਇੰਨੇ 'ਚ ਹੀ।
ਕਰਨਾਟਕਾ ਦੇ ਵਿੱਚ ਸਰਕਾਰ ਬਣਾ ਗਏ ਕਾਂਗਰਸ ਵਾਲੇ, ਫਿਰ ਉੱਥੇ ਜਦੋਂ ਮੁੱਖ ਮੰਤਰੀ ਚੁਣਨ ਦਾ ਵੇਲਾ ਆਇਆ ਤੇ ਉੱਥੇ ਦੇ ਫਿਰ ਜਿਹੜਾ ਸਟੇਟ ਪ੍ਰੈਜ਼ੀਡੈਂਟ ਆ ਉਹ ਕਹਿੰਦਾ ਜੀ ਜ਼ੋਰ ਤਾਂ ਮੈਂ ਲਾਇਆ ਸਾਰਾ, ਮੁੱਖ ਮੰਤਰੀ ਦਾ ਅਹੁਦਾ ਮੈਨੂੰ ਮਿਲਣਾ ਚਾਹੀਦਾ।
ਹੂੰ ਉੱਥੇ ਵੀ। ਹੂੰ
ਤੇ ਜਿਹੜੇ ਹੁਣ ਮੌਜੂਦਾ ਮੁੱਖ ਮੰਤਰੀ ਨੇ ਉਹ ਕਹਿੰਦੇ ਜੀ ਮੈਂ ਤਾਂ ਆਖਰੀ ਵਾਰ ਮੁੱਖ ਮੰਤਰੀ ਬਣ ਕੇ ਦੇਖਣਾ ਚਾਹੁੰਦਾ ਹੁਣ, ਤੇ ਕਹਿੰਦੇ ਮੇਰਾ ਆਖਰੀ ਮੌਕਾ, ਮੈਨੂੰ ਆਖਰੀ ਵਾਰ ਬਣ ਲੈਣ ਦਿਓ।
ਹਾਂਜੀ
ਫਿਰ ਗੱਲ ਗਈ ਸੋਨੀਆ ਗਾਂਧੀ ਕੋਲ, ਉਹ ਕਹਿੰਦੇ ਜੀ ਜਾਂ ਤਾਂ ਪੱਚੀ ਪੱਚੀ ਵਾਲਾ ਲੈ ਲਓ ਹਿਸਾਬ, ਉਹ ਕਹਿੰਦੇ ਵੀ ਪੱਚੀ ਪੱਚੀ ਵਾਲਾ ਕੰਮ ਸਹੀ ਨਹੀਂ ਲੱਗਦਾ, ਕਿਉਂਕਿ ਫਿਰ ਉਹੀ ਗੱਲ ਹੋ ਜਾਂਦੀ ਨਾ ਕਿ ਇੱਕ ਨੂੰ ਹਟਾਤਾ, ਫਿਰ ਉਹ ਪਾਰਟੀ ਚੋਂ ਰੁੱਸ ਗਿਆ, ਫਿਰ ਉਹਨੇ ਆਪਣੀ ਵੀਹ ਪੱਚੀ ਲੀਡਰ ਇਕੱਠੇ ਕੀਤੇ ਤੇ ਉਹ ਪਰੇ ਹੋ ਗਿਆ, ਤੇ ਫਿਰ ਦੂਸਰਾ ਉਹੀ ਨਹੀਂ ਮੁੱਖ ਮੰਤਰੀ ਬਣਨ ਦੇ ਲਾਇਕ ਰਹਿੰਦਾ ਕਿਉਂਕਿ ਬਹੁਮਤ ਖਤਮ ਹੋ ਜਾਂਦਾ।
ਜੀ। ਹੂੰ ਬਿਲਕੁਲ ਜੀ। ਹਾਂ ਜੀ।
ਤੇ ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇੱਦਾਂ ਦੇ ਕੰਮ ਕਰੋਗੇ ਅਗਲੀ ਵਾਰ ਫਿਰ ਤੁਹਾਨੂੰ ਕਰ ਦਈਏ।
ਹੂੰ
ਪਰ ਉਹੀ ਹੈ ਨਾ ਕਿ ਪਹਿਲਾਂ ਦੋ ਦੋ ਢਾਈ ਢਾਈ ਸਾਲ ਵਾਲਾ ਸ਼ਗੂਫਾ ਦੇ ਕੇ ਦੂਸਰੇ ਨੂੰ ਉਸ ਮੌਕੇ ਤੇ ਤਾਂ ਸ਼ਾਂਤ ਕਰਤਾ, ਪਰ ਢਾਈ ਸਾਲ ਬਾਅਦ ਫਿਰ ਉਹ ਖੜਾ ਹੋ ਜਾਊਗਾ, ਹਾਂ ਭਾਈ ਤੁਸੀਂ ਮੈਨੂੰ ਢਾਈ ਸਾਲ ਬਾਅਦ ਮੁੱਖ ਮੰਤਰੀ ਕਿਹਾ ਸੀਗਾ, ਕਿੱਥੇ ਹੈ?
ਬਿਲਕੁਲ। ਹੂੰ ਬਿਲਕੁਲ।
ਤੇ ਫਿਰ ਹੁਣ ਜਿਹੜੇ ਬੰਦੇ ਨੇ ਪੰਜ ਸਾਲ ਕੰਮ ਕੀਤੇ ਆ ਉਹ ਫਿਰ ਅਗਲੀ ਵਾਰ ਹੋਰ ਭਾਲ ਦਊਗਾ, ਤੇ ਫਿਰ ਲੋਕ ਵੀ ਹੋ ਜਾਂਦੇ ਨੇ ਕਿ ਇਸ ਚਿਹਰੇ ਨੇ ਕੰਮ ਕੀਤੇ ਨੇ, ਦੂਸਰਾ ਚਿਹਰਾ ਕਰੇਗਾ ਕਿ ਨਹੀਂ ਕਰੇਗਾ।
ਹੂੰ ਜੀ। ਹੂੰ
ਫਿਰ ਉੱਥੇ ਆ ਕੇ ਗਰਾਰੀ ਅੜ ਜਾਂਦੀ ਹੈ, ਫਿਰ ਮਜਬੂਰੀ ਬਣ ਜਾਂਦੀ ਪਾਰਟੀ ਦੀ, ਉਹਨੂੰ ਮੁੱਖ ਮੰਤਰੀ ਲਾਉਣਾ ਪੈਂਦਾ ਜਿਹੜਾ ਪਿਛਲੀ ਵਾਰ ਲੱਗਾ ਸੀਗਾ।
ਜੀ ਬਿਲਕੁਲ।
ਸੋ ਇਸ ਤਰੀਕੇ ਦੀ ਕਹਾਣੀ ਜਿਹੜੀਆਂ ਝੂਠੇ ਵਾਅਦਿਆਂ ਦੇ ਕਰਕੇ ਜਿਹੜਾ ਕਾਂਗਰਸ ਫਸ ਜਾਂਦੀ ਹੈ। ਤੇ ਹੁਣ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੀ ਸੂਚੀ ਹਜੇ ਤੱਕ ਜਾਰੀ ਨਹੀਂ ਹੋਈ, ਪਰ ਜੋ ਖਿੱਚੋ ਤਾਣ ਜੋ ਇੱਕ ਪਾਰਟੀ ਦੇ ਵਿੱਚ ਚੱਲ ਰਿਹਾ ਆ, ਉਹ ਕਿਤੇ ਨਾ ਕਿਤੇ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਚੋਣਾਂ ਦੇ ਵਿੱਚ ਬਾਈ ਨਾਲੋਂ ਵੀ ਜ਼ਿਆਦਾ ਨੁਕਸਾਨ ਕਰਦਾ ਦਿਖ ਰਿਹਾ ਇੰਦਰ।
ਹੂੰ ਜੀ, ਬਿਲਕੁਲ। ਅੱਛਾ ਜੀ।
ਤੁਸੀਂ ਇਹ ਦੇਖੋ, ਚਰਨਜੀਤ ਚੰਨੀ ਹੋਰਾਂ ਨੇ ਬੀਤੇ ਦਿਨੀ ਆਪਣੇ ਜਨਮ ਦਿਨ ਤੇ ਕੇਕ ਕੱਟਿਆ।
ਹੂੰ
ਸਾਡਾ ਚੰਨੀ ਜਲੰਧਰ, ਉਹਨਾਂ ਨੇ ਹਿੰਟ ਦੇ ਦਿੱਤਾ ਕਿ ਜਲੰਧਰ ਤੋਂ ਚੋਣਾਂ ਲੜਨ ਦਾ ਲੜਨਾ ਚਾਹੁੰਦੇ ਨੇ ਉਹ ਤੇ ਇੱਛੁਕ ਨੇ।
ਬਿਲਕੁਲ। ਹੂੰ ਇੱਛੁਕ ਨੇ,
ਤੇ ਇਸ ਤੋਂ ਪਹਿਲਾਂ ਗੱਲਾਂ ਵੀ ਚੱਲੀਆਂ ਸੀਗੀਆਂ ਕਿ ਹਾਈ ਕਮਾਨ ਵੀ ਚਾਹੁੰਦੀ ਹੈ ਕਿ ਜਲੰਧਰ ਲੜੇ।
ਬਿਲਕੁਲ ਜੀ।
ਮੈਂ ਪਿਛਲੇ ਸਾਲ ਜਲੰਧਰ ਕਵਰ ਕਰ ਰਿਹਾ ਸੀ ਇਲੈਕਸ਼ਨ ਦੇ ਟਾਈਮ ਤੇ, ਜਦੋਂ ਜਿਮਨੀ ਚੋਣਾਂ ਸੀਗੀਆਂ, ਤੇ ਉੱਥੇ ਚਰਨਜੀਤ ਚੰਨੀ ਹੋਰਾਂ ਦਾ ਕਰੇਜ਼ ਵੀ ਦੇਖਣ ਨੂੰ ਮਿਲਿਆ ਸੀਗਾ।
ਜੀ, ਹੂੰ
ਇਹ ਨਹੀਂ ਕਿਉਂਕਿ ਉੱਥੇ ਜਲੰਧਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਇਹ ਵਾਲੀ ਬੈਲਟ ਜਿਹੜੀ ਹੈ ਦੁਆਬੇ ਦੀ, ਇੱਥੇ ਐਸਸੀ ਵੋਟ ਬੈਂਕ ਜ਼ਿਆਦਾ ਹੈ।
ਜੀ,
ਤੁਸੀਂ ਇਹ ਦੇਖੋ ਕਿ ਨਵੇਂ ਸ਼ਹਿਰ ਦੇ ਵਿੱਚੋਂ ਇਸ ਵਾਰੀ ਜਿਹੜੇ ਐਮ ਐਲ ਏ ਜਿੱਤੇ ਨੇ, ਉਹ ਇੱਕੋ ਇੱਕ ਇਕਲੌਤੇ ਐਮ ਐਲ ਏ ਨੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਨਾਲ ਜਿੱਤੇ ਨੇ ਪੰਜਾਬ ਦੇ ਵਿੱਚ, ਨਛੱਤਰਪਾਲ ਹੋਰੀ।
ਬਿਲਕੁਲ। ਹੂੰ ਜੀ,
ਤੇ ਇੱਧਰ ਹੁਸ਼ਿਆਰਪੁਰ ਵਾਲੇ ਪਾਸੇ ਵੀ ਐਸਸੀ ਕਮਿਊਨਿਟੀ ਦੀ ਜਿਹੜੀ ਵੋਟ ਬੈਂਕ ਉਹ ਜ਼ਿਆਦਾ ਹੈ। ਤਾਂ ਬਤੌਰ ਫਿਰ ਐਸਸੀ ਚਿਹਰਾ ਜਿਹੜਾ ਆ, ਉਹ ਚਰਨਜੀਤ ਚੰਨੀ ਸਭ ਤੋਂ ਸਟੀਕ ਚਿਹਰੇ ਨੇ ਕਾਂਗਰਸ ਦੇ, ਤੇ ਇਸ ਕਰਕੇ ਜਲੰਧਰ ਦੇ ਵਿੱਚ ਦਾ ਵੀ ਖੇਡਣਾ ਚਾਹੁੰਦੀ ਹੈ ਕਾਂਗਰਸ।
ਹੂੰ ਬਿਲਕੁਲ।
ਤੇ ਫਿਰ ਉਧਰੋਂ ਹੁਣ ਜਿਹੜੇ ਸਾਬਕਾ ਐਮਪੀ ਸੀਗੇ ਚੌਧਰੀ ਸੰਤੋਖ ਸਿੰਘ ਹੋਰੀ, ਉਹਨਾਂ ਦੇ ਬੇਟੇ ਨਾਰਾਜ਼ ਹੋ ਗਏ।
ਹੂੰ ਬਿਲਕੁਲ।
ਕਹਿੰਦੇ ਮੇਰੇ ਪਿਤਾ ਜੀ ਨੇ ਇੰਨਾ ਜ਼ੋਰ ਲਾਇਆ ਇੱਥੇ, ਮੇਰੇ ਪਿ ਸਾਡੀ ਸੀਟ ਹੈ ਇਹ, ਸਾਡੀ ਟਿਕਟ ਹੋਣੀ ਚਾਹੀਦੀ ਹੈ, ਮੇਰੀ ਮਾਤਾ ਜੀ ਨੇ ਵੀ ਪਿਛਲੀ ਵਾਰ ਕੰਮ ਕੀਤਾ, ਇਹ ਕੀਤਾ ਉਹ ਕੀਤਾ, ਤੇ ਚਰਨਜੀਤ ਚੰਨੀ ਕਿੱਦਾਂ ਦਾਅਵਾ ਠੋਕਦੇ ਨੇ।
ਅੱਛਾ ਜੀ। ਹੂੰ ਜੀ,
ਫਿਰ ਉਹ ਸੋਨੀਆ ਗਾਂਧੀ ਨੂੰ ਮਿਲ ਕੇ ਆਏ ਅੱਜ, ਤੇ ਅੱਜ ਉਹਨਾਂ ਨੇ ਇੱਕ ਹੋਰ ਬੜਾ ਬਿਆਨ ਦੇ ਦਿੱਤਾ, ਕਹਿੰਦੇ ਚੰਨੀ ਨੂੰ ਤਾਂ ਆਦਤ ਹੈ ਦੋ ਦੋ ਥਾਵਾਂ ਤੇ ਚੋਣ ਲੜਨ ਦੀ, ਜਿੱਥੋਂ ਲੜਨਾ ਆਪਣੇ ਹਲਕੇ ਚੋਂ ਲੜੋ।
ਹੂੰ
ਤੇ ਨਾਲ ਕਹਿੰਦੇ ਇੱਕ ਜਲੰਧਰ ਵੀ ਭਾਲਦੇ ਆ, ਤੇ ਸ਼ਾਇਦ ਉਹ ਇਹ ਭੁੱਲ ਗਏ ਕਿ ਲੋਕ ਸਭਾ ਚੋਣਾਂ ਜਿਹੜੀਆਂ ਆ ਉਹ ਇੱਕ ਉਮੀਦਵਾਰ ਇੱਕ ਸੀਟ ਤੋਂ ਲੜ ਸਕਦਾ।
ਹਾਂਜੀ, ਹਾਂ, ਹੂੰ ਵਿਧਾਨ ਸਭਾ 'ਚ ਇਹ ਦੋ ਥਾਂ ਤੋਂ ਸੀਗੇ
ਚਲੋ ਬਦ ਬਦ ਵਿਧਾਨ ਸਭਾ 'ਚ ਹੁੰਦਾ ਪ੍ਰਵੇਸ਼ਨ ਦੋ ਥਾਵਾਂ ਤੋਂ ਲੜਨ ਦਾ।
ਜੀ।
ਚਲੋ ਇਹ ਤਾਂ ਰਹੀ ਇਹਨਾਂ ਦੀ ਆਪਸੀ ਫਿੱਕ, ਹੁਣ ਕੌਣ ਕਿੱਥੋਂ ਜਾਏਗਾ, ਕੌਣ ਕਿੱਥੇ ਲੜੇਗਾ, ਇਹ ਤਾਂ ਹੁਣ ਪਾਰਟੀ ਨੇ ਡਿਸਾਈਡ ਕਰਨਾ।
ਹੂੰ
ਪਰ ਜਲੰਧਰ ਦੇ ਵਿੱਚ ਚਰਨਜੀਤ ਚੰਨੀ ਨੇ ਜਾ ਕੇ ਉੱਥੇ ਆਪਣਾ ਕੇਡਰ ਬਣਾਉਣਾ ਹੈ, ਤੇ ਬਿਕਰਮਜੀਤ ਉਹਨਾਂ ਦਾ ਪਹਿਲਾਂ ਹੀ ਬਣਿਆ ਪਿਆ, ਚਾਹੇ ਆਲਰੇਡੀ ਬਣਿਆ ਪਿਆ, ਚਾਹੇ ਹਾਂ ਹਮਦਰਦ ਨਹੀਂ ਨਹੀਂ ਇਹ ਛੱਡ ਦੋ, ਹਮਦਰਦੀ ਦੀ ਵੋਟ ਹੁਣ ਸਾਲ ਬਾਅਦ ਥੋੜੀ ਨਾ ਆਊਗੀ।
ਹੂੰ ਆਲਰੇਡੀ ਬਣਿਆ ਹੋਇਆ, ਬਿਲਕੁਲ। ਇੱਕ ਹਮਦਰਦੀ ਦੀ ਵੋਟ ਵੀ ਆ ਸਕਦੀ ਹੈ ਨਾ ਚੌਧਰੀ ਹੋਰਾਂ ਕਰਕੇ। ਅੱਛਾ ਜੀ। ਹੂੰ
ਉਹ ਤੋਂ ਚੌਧਰੀ ਸੰਤੋਖ ਸਿੰਘ ਦੇ ਦੇਹਾਂਤ ਤੋਂ ਦੋ ਕੁ ਮਹੀਨੇ ਦੇ ਵਿੱਚ ਵਿੱਚ ਇਲੈਕਸ਼ਨ ਹੋ ਗਏ ਸੀਗੇ, ਜਨਵਰੀ ਦੇ ਵਿੱਚ ਦੇਹਾਂਤ ਹੋਇਆ ਸੀਗਾ, ਮਈ ਦੇ ਵਿੱਚ ਇਲੈਕਸ਼ਨ ਸੀਗੇ, ਤੇ ਉਸ ਸਮੇਂ ਫਿਰ ਵੋਟ ਆਣੀ ਸੀ ਸਿੰਪਥੀ ਵਾਲੀ, ਉਹ ਆਈ ਨਹੀਂ।
ਜੀ, ਜ਼ਿਮਨੀ ਚੋਣ ਹੋਈ। ਹੂੰ ਓਕੇ ਓਕੇ, ਠੀਕ ਹੈ ਜੀ।
ਤੁਸੀਂ ਇਹ ਦੇਖੋ ਕਿ ਬਿਕਰਮਜੀਤ ਸਿੰਘ ਹੋਰੀ ਅੱਜ ਵਿਰੋਧ ਕਰ ਰਹੇ ਨੇ, ਬਿਕਰਮਜੀਤ ਚੌਧਰੀ ਹੋਣੀ ਫਿਲੌਰ ਤੋਂ ਮੌਜੂਦਾ ਵਿਧਾਇਕ ਨੇ, ਤੇ ਜਦੋਂ ਪੇਟੀ ਖੁੱਲੀ ਸੀਗੀ ਤਾਂ ਫਿਲੌਰ ਵਾਲੀ ਜਦੋਂ ਪੇਟੀ ਖੁੱਲੀ ਤਾਂ ਉਮੀਦ ਸੀਗੀ ਕਿ ਹਜੇ ਫਿਲੌਰ ਦੀ ਪੇਟੀ ਖੁੱਲੀ ਨਹੀਂ, ਸ਼ਾਇਦ ਬੀਬੀ ਜੀ ਅੱਗੇ ਜਾ ਸਕਦੇ ਨੇ, ਪਰ ਜਦੋਂ ਫਿਲੌਰ ਦੀ ਪੇਟੀ ਖੁੱਲੀ ਤਾਂ ਅਚਾਨਕ ਹੀ ਪੰਜਾਹ ਹਜ਼ਾਰ ਦਾ ਗੇੜ ਆਇਆ ਸੀਗਾ ਤੇ ਸੁਸ਼ੀਲ ਰਿੰਕੂ ਨੀ ਠਾਹ ਕਰਕੇ ਅੱਗੇ ਚਲੇ ਗਏ ਸੀਗੇ।
ਹੂੰ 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 ਜੀ,
ਤੇ ਫਿਰ ਇੱਥੋਂ ਇਹ ਅੰਦਾਜ਼ਾ ਲੱਗਦਾ ਕਿ ਉੱਥੋਂ ਵੀ ਨਹੀਂ ਵੋਟ ਪਈ ਸੀ ਉਹਨਾਂ ਦੇ ਹਲਕੇ ਤੋਂ ਵੀ, ਉਹਨਾਂ ਦੀ ਮਾਤਾ ਜੀ ਨੂੰ ਵੋਟ ਨਹੀਂ ਪਈ ਸੀਗੀ।
ਹੂੰ
ਤੇ ਫਿਰ ਹੁਣ ਸਿੰਪਥੀ ਵੋਟ ਵਾਲੀ ਤਾਂ ਗੱਲ ਛੱਡ ਦਿਓ, ਤੇ ਇਸ ਕਰਕੇ ਕਾਂਗਰਸ ਦੇ ਚਾਹ ਵੀ ਰਹੀ ਹੈ ਕਿ ਚਰਨਜੀਤ ਚੰਨੀ ਹੋਰਾਂ ਦੀ ਉੱਥੇ ਫੈਨ ਫੋਲੋਇੰਗ ਬਹੁਤ ਹੈ, ਤੇ ਚਰਨਜੀਤ ਚੰਨੀ ਹੋਣੀ ਲੋਕਾਂ 'ਚ ਵਿਚਰਨਾ ਵੀ ਸ਼ੁਰੂ ਕਰ ਦਿੱਤਾ ਉਹਨਾਂ ਨੇ। ਤੁਸੀਂ ਇਹ ਦੇਖੋ ਕਿ ਉੱਥੇ ਮੁਸਲਿਮ ਭਾਈਚਾਰੇ ਨੇ ਜਿਹੜੇ ਰੋਜ਼ੇ ਰੱਖੇ ਆ ਤਾਂ ਉਹ ਇਫਤਾਰੀ ਕਰਾਉਣ ਪਹੁੰਚ ਜਾਂਦੇ ਆ, ਤੇ ਹੁਣ ਫਿਰ ਉਹ ਉਹਨਾਂ ਨੇ ਆਪਣਾ ਕੇਡਰ ਬਣਾਉਣਾ ਉੱਥੇ ਸ਼ੁਰੂ ਕਰਤਾ ਹੈ।
ਹੂੰ ਬਿਲਕੁਲ
ਪਰ ਹਾਂ, ਜੇਕਰ ਚਰਨਜੀਤ ਚੰਨੀ ਹੋਰਾਂ ਨੂੰ ਉੱਥੋਂ ਐਲਾਨ ਤਾਂ ਉਮੀਦਵਾਰ, ਤਾਂ ਫਿਰ ਬਿਕਰਮਜੀਤ ਹੋਰੀ ਨਾਰਾਜ਼ ਨੇ, ਤੇ ਫਿਰ ਉਹਨਾਂ ਦਾ ਕੈਡਰ ਜਿਹੜਾ ਆ ਉਹ ਟੁੱਟੇਗਾ ਹੀ ਟੁੱਟੇਗਾ।
ਜੀ। ਹੂੰ ਟੁੱਟੇਗਾ ਕਾਂਗਰਸ।
ਤੇ ਫਿਰ ਇਹ ਹੋ ਗਈ ਇੱਕ ਸੀਟ ਦੀ ਗੱਲ। ਤੇ ਫਿਰ ਆਪਾਂ ਹੁਣ ਆ ਜਾਂਦੇ ਦੂਸਰੀ ਸੀਟ ਦੇ ਉੱਤੇ।
ਜੀ।
ਤੇ ਹੁਣ ਸੰਗਰੂਰ ਜਿਹੜਾ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਸਿਮਰਜੀਤ ਸਿੰਘ ਮਾਨ ਹੁਣੀ ਉੱਥੋਂ ਜਿਹੜਾ ਨੇ ਮੌਜੂਦਾ ਸਾਂਸਦ ਨੇ, ਤੇ ਹੁਣ ਗੁਰਮੀਤ ਸਿੰਘ ਮੀਤ ਹੇਅਰ ਉਹਨਾਂ ਨੇ ਉਤਾਰ ਤੇ ਚੋਣ ਮੈਦਾਨ ਦੇ ਵਿੱਚ।
ਹਾਂਜੀ। ਹੂੰ।
ਤੇ ਹੁਣ ਆਮ ਕਾਂਗਰਸ ਚਾਹੁੰਦੀ ਹੈ ਕਿ ਅਸੀਂ ਇਹਨਾਂ ਦੇ ਗੜ੍ਹ ਦੇ ਵਿੱਚ ਇਹਨਾਂ ਨੂੰ ਹਰਾਈਏ। ਤੇ ਹੁਣ ਗੜ੍ਹ ਦੇ ਵਿੱਚ ਹਰਾਉਣ ਦੇ ਲਈ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਉੱਥੋਂ ਗੋਲਡੀ ਉਹਨਾਂ ਨੂੰ ਦਲਵੀਰ ਗੋਲਡੀ ਉਹਨਾਂ ਨੂੰ ਉੱਥੋਂ ਲੜਾਇਆ ਸੀ ਚੋਣ, ਹਾਰ ਗਏ ਸੀਗੇ।
ਜੀ। ਹੂੰ। ਜੀ।
ਤੇ ਵਿਜੇਇੰਦਰ ਸਿੰਗਲਾ ਕਹਿੰਦੇ ਮੈਂ ਤਾਂ ਹੈ ਹੀ ਸੰਗਰੂਰ ਦਾ, ਮੈਂ ਤਾਂ ਪਹਿਲਾਂ ਵੀ ਚੋਣਾਂ ਲੜਿਆ ਆ ਤੇ ਸਾਂਸਦ ਵੀ ਰਹਿ ਚੁੱਕਾ ਆ।
ਹੂੰ।
ਸੋ ਦੋ ਗਰਾਰੀਆਂ ਅੜ ਗਈਆਂ।
ਬਿਲਕੁਲ।
ਗੋਲਡੀ ਹੁਣੀ ਕਹਿੰਦੇ ਵੀ ਮੈਨੂੰ ਪਿਛਲੀ ਵਾਰ ਤੁਸੀਂ ਫਿਰ ਬੇਇੱਜ਼ਤੀ ਕਰਾਉਣ ਲਈ ਕਿਹਾ ਸੀਗਾ, ਤੇ ਕਹਿੰਦੇ ਜਿਹੜਾ ਮੈਂ ਵਿਧਾਨ ਸਭਾ ਚੋਣਾਂ ਹਾਰਿਆ ਵੀ ਇਸ ਕਰਕੇ ਨਹੀਂ ਹਾਰਿਆ ਕਿ ਮੇਰੇ ਅਗੇਂਸਟ ਭਗਵੰਤ ਮਾਨ ਨੂੰ ਨਹੀਂ ਲੜਿਆ, ਕਹਿੰਦੇ ਮੈਂ ਇਸ ਕਰਕੇ ਹਾਰਿਆ ਮੇਰੀ ਰੈਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਮੇਰੀ ਬੇਇੱਜ਼ਤੀ ਕਰਾਈ ਸੀਗੀ, ਕਿਉਂਕਿ ਪ੍ਰਿਯੰਕਾ ਗਾਂਧੀ ਆਏ ਸੀ ਤੇ ਉਹਨਾਂ ਨੇ ਸ਼ਾਲ ਦੀ ਬੁੱਕਲ ਮਾਰੀ ਤੇ ਬੈਠ ਗਏ।
ਹੂੰ। ਹੂੰ। ਬਿਲਕੁਲ।
ਤੇ ਦੂਸਰੀ ਗਰਾਰੀ ਤੇ ਤੀਸਰਾ ਹੁਣ ਤਾਂ ਸੁਖਪਾਲ ਸਿੰਘ ਖਹਿਰਾ ਇਹ ਕਹਿ ਰਹੇ ਨੇ ਕਿ ਤੁਸੀਂ ਮੈਨੂੰ ਪਹਿਲਾਂ ਪੁੱਛਿਆ ਵੀ ਕਿ ਸੰਗਰੂਰ ਤੋਂ ਲੜਾ ਦਈਏ, ਕਹਿੰਦੇ ਮੈਂ ਹਾਂ ਕਰਤੀ, ਤੇ ਹੁਣ ਕਹਿੰਦੇ ਤੁਸੀਂ ਇਹ ਕਹਿ ਰਹੇ ਹੋ ਕਿ ਅੱਜ ਜਿਹੜਾ ਪ੍ਰਧਾਨ ਸਾਹਿਬ ਨੇ ਉਹ ਵੀ ਕਹਿ ਗਏ ਕਿ ਸੰਗਰੂਰ ਤੋਂ ਡਿਜ਼ਰਵ ਕਰਦੇ ਨੇ ਵਿਜੇਂਦਰ ਸਿੰਗਲਾ, ਤੇ ਕਹਿੰਦੇ ਹੁਣ ਫਿਰ ਮੈਂ ਕੀ ਕਰਾਂ ਭਾਈ, ਮੈਂ ਤਾਂ ਇੱਦਾਂ ਹੀ ਗੱਲਾਂ ਕਰ ਤੁਹਾਡੇ ਪੰਪ ਦੇ ਵਿੱਚ ਆ ਕੇ ਮੈਂ ਤਾਂ ਮੁੱਖ ਮੰਤਰੀ ਨੂੰ ਵੀ ਚੈਲੰਜ ਕਰਤਾ ਸੀ ਕਿ ਮੀਤ ਹੇਅਰ ਹਟਾ ਤੂੰ ਆ, ਤੇ ਕਹਿੰਦੇ ਹੁਣ ਮੈਂ ਕੀ ਕਰਾਂ, ਉੱਥੋਂ ਵੀ ਟ੍ਰਾਇੰਗਲ ਬਣ ਗਿਆ।
ਹੂੰ। ਹੂੰ। ਬਿਲਕੁਲ। ਅੱਛਾ ਜੀ।
ਹਾਲਾਂਕਿ ਉੱਥੋਂ ਜੇਕਰ ਹੁਣ ਸਟਰੋਂਗ ਕੈਂਡੀਡੇਟ ਦੇਖਿਆ ਤਾਂ ਸੁਖਪਾਲ ਸਿੰਘ ਖਹਿਰਾ ਹੀ ਬਣ ਕੇ ਨਿਕਲ ਰਹੇ ਨੇ,
ਹਾਂ, ਬਿਲਕੁਲ, ਉਹ ਬਣਦੇ ਆ।
ਉਹ ਬਣਦੇ ਆ, ਕਿਉਂਕਿ ਉਹ ਜੇ ਸੰਗਰੂਰ ਦਾ ਹੈ ਹੀ ਕੇਡਰ ਇੱਦਾਂ ਦਾ ਆ ਕਿ ਜਿਹੜਾ ਹਰ ਦਸ ਸਾਲ ਬਾਅਦ ਪੰਜ ਸਾਲ ਬਾਅਦ ਬਦਲਾਅ ਚਾਹੁੰਦਾ ਹੀ ਹੈ।
ਹੂੰ। ਬਿਲਕੁਲ।
ਠੀਕ ਹੈ, ਤੁਸੀਂ ਇਹ ਦੇਖੋ ਉੱਥੇ ਕੋਈ ਵੀ ਅੱਜ ਤੱਕ ਪੱਕਾ ਟਿਕੇ ਹੀ ਨਹੀਂ, ਹੈ ਨਾ, ਤੇ ਇਸ ਕਰਕੇ ਫਿਰ ਉਹ ਬਦਲਾਅ ਚਾਹੁੰਦਾ।
ਹੂੰ। ਜੀ।
ਤੇ ਜਿਸ ਹਿਸਾਬ ਦੇ ਨਾਲ ਰਸੂਖ ਰੱਖਦੇ ਨੇ ਸੁਖਪਾਲ ਸਿੰਘ ਖਹਿਰਾ, ਤੇ ਸੁਖਪਾਲ ਸਿੰਘ ਖਹਿਰਾ ਲਈ ਜੇਲ੍ਹ ਜਿੰਨੀ ਕੁ ਫਲਦਾਇਕ ਬਣ ਕੇ ਸਾਹਮਣੇ ਆਈ ਹੈ ਕਿ ਦੋ ਹਜ਼ਾਰ ਪੰਦਰਾਂ ਚ ਗਏ ਤਾਂ ਐਮ ਐਲ ਏ ਬਣ ਗਏ, ਉਸ ਤੋਂ ਬਾਅਦ ਆ ਕੇ ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਗਏ, ਫਿਰ ਆ ਕੇ ਐਮ ਐਲ ਏ ਬਣ ਗਏ, ਤੇ ਹੁਣ ਤਾਜ਼ਾ ਤਾਜ਼ਾ ਜਾ ਕੇ ਆਏ ਨੇ, ਕੀ ਪਤਾ ਹੁਣ ਐਮ ਪੀ ਬਣ ਜਾਣ।
ਜੀ। ਹੂੰ। ਜੀ। ਸਹੀ ਗੱਲ ਹੈ।
ਸੋ ਇਸ ਕਰਕੇ ਜਿੰਨੀ ਉਹਨਾਂ ਨੂੰ ਫਲਦੀ ਹੈ ਤੇ ਇਸ ਹਿਸਾਬ ਨਾਲ ਤਾਂ ਉਹ ਵੀ ਜਿੱਤ ਸਕਦੇ ਨੇ।
ਹਾਂ। ਹੂੰ।
ਉਸ ਤੋਂ ਬਾਅਦ ਆਜੋ ਜੀ ਫਿਰ ਤੁਸੀਂ ਫਿਰੋਜ਼ਪੁਰ ਦੇ ਵਿੱਚ।
ਜੀ। ਹੂੰ।
ਫਿਰੋਜ਼ਪੁਰ ਦੇ ਵਿੱਚ ਰਵਿੰਦਰ ਆਂਵਲਾ ਕਹਿ ਰਹੇ ਨੇ ਕਿ ਮੈਂ ਤਾਂ ਹੈਗਾ ਹੀ ਐਮ ਐਲ ਏ, ਮਤਲਬ ਐਮ ਪੀ ਦੇ ਉਮੀਦਵਾਰ।
ਬਿਲਕੁਲ। ਜੀ।
ਫਿਰ ਉੱਧਰੋਂ ਜਨਤਾ ਕਹਿ ਰਹੀ ਹੈ ਕਿ ਪਰਮਿੰਦਰ ਪਿੰਕੀ ਹੋਣੀ, ਫਿਰ ਘੁਬਾਇਆ ਹੋਣੀ ਕਹਿੰਦੇ ਕਿ ਮੈਂ ਕਿਉਂ ਪਿੱਛੇ ਰਵਾਂ, ਜੇ ਹੁਣ ਦੋ ਦਾਅਵੇਦਾਰ ਨੇ ਤਾਂ ਮੈਂ ਕਿਉਂ ਪਿੱਛੇ ਰਵਾਂ।
ਹੂੰ, ਇਹ ਵੀ ਗੱਲ ਹੈ।
ਫਿਰ ਰਵਿੰਦਰ ਆਂਵਲਾ ਕਹਿੰਦੇ ਹੁਣ ਤੁਸੀਂ ਸੋਚ ਲਓ, ਆਫਰ ਤਾਂ ਮੈਨੂੰ ਦੂਏ ਬੰਨਿਓ ਵੀ ਆ ਰਹੀ ਹੈ, ਫਿਰ ਇਹ ਨਾ ਹੋਵੇ ਕਿ ਇੱਥੇ ਪੰਜੇ ਵਾਲਾ ਛੱਡ ਕੇ ਤੇ ਮੈਂ ਕਮਲ ਵਾਲਾ ਪਾਇਆ ਹੋਵੇ।
ਜੀ। ਹੂੰ। ਹਾਂ, ਇਹ ਵੀ ਗੱਲ ਅੱਜ ਕੱਲ੍ਹ ਪਤਾ ਨਹੀਂ ਨਾ ਲੱਗਦਾ।
ਕਹਿੰਦੇ ਜਿੱਤੀ ਜਿਤਾਈ ਸੀਟ ਹੈ, ਇਹ ਨਾ ਕਿਉਂ ਇਹ ਨਾ ਕਰਿਓ ਫਿਰ ਬਾਅਦ ਚ ਕਿ ਮੈਂ ਪਾਰਟੀ ਛੱਡ ਗਿਆ।
ਹਾਂਜੀ।
ਤੇ ਉਹ ਵੀ ਇੱਦਾਂ ਬੈਠੇ ਹੋਏ ਨੇ, ਤੇ ਉੱਥੇ ਵੀ ਜਿਹੜਾ ਇੱਕ ਬਣ ਗਿਆ ਘਮਾਸਾਨ ਦੀ ਸਥਿਤੀ।
ਜੀ। ਹੂੰ।
ਉਹ ਸਭ ਤੋਂ ਬਾਅਦ ਜੇਕਰ ਅਸੀਂ ਹੁਣ ਹੋਰ ਸੀਟਾਂ ਦੇਖੀਏ ਤਾਂ ਉੱਥੇ ਵੀ ਇਹੀ ਹਾਲ ਹੈ।
ਬਿਲਕੁਲ। ਜੀ।
ਤੁਸੀਂ ਇਹ ਦੇਖੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਮਾਲਵਿਕਾ ਸੂਦ ਹੋਰਾਂ ਦੀ ਪੈਰਾਸ਼ੂਟ ਐਂਟਰੀ ਕਰਾਈ, ਹਰਜੋਤ ਕਮਲ ਹੋਣੀ ਰੁੱਸ ਗਏ, ਭਾਜਪਾ 'ਚ ਚਲੇ ਗਏ, ਸੀਟਾਂ ਦਾ ਨੁਕਸਾਨ ਹੋਇਆ, ਦੋਨੋਂ ਹੀ ਹਾਰ ਗਏ।
ਹੂੰ। ਜੀ। ਹੂੰ। ਬਿਲਕੁਲ।
ਮਾਨਸਾ ਤੋਂ ਜਸਪਿੰਦਰ ਉਹਨਾਂ ਨੂੰ ਜਿਹੜਾ ਉਹ ਕਹਿੰਦੇ ਕਿ ਮੈਨੂੰ ਮਿਲਣੀ ਚਾਹੀਦੀ ਹੈ ਟਿਕਟ, ਉਹਨਾਂ ਨੂੰ ਨਹੀਂ ਮਿਲੀ, ਮੂਸੇ ਵਾਲੇ ਨੂੰ ਲਿਆਏ, ਉਹ ਵੀ ਦੋਨੋਂ ਹਾਰ ਗਏ।
ਜਸਪਿੰਦਰ ਵੀਰ ਚਹਿਲ। ਹੂੰ। ਹੂੰ।
ਫਿਰ ਆ ਜਾਓ ਡੇਰਾ ਬੱਸੀ ਦੇ ਵਿੱਚ ਗੁਰਪ੍ਰੀਤ ਜੀ ਪੀ ਹੋਰੀ ਸੀਗੇ ਉਮੀਦਵਾਰ, ਤੇ ਉਧਰੋਂ ਫਿਰ ਮੁੱਖ ਮੰਤਰੀ ਸਾਹਿਬ ਦੇ ਚਰਨਜੀਤ ਚੰਨੀ ਹੋਰਾਂ ਦੇ ਆਪ ਦੇ ਭਰਾ ਹੀ ਉੱਥੋਂ ਖੜ ਗਏ ਆਜ਼ਾਦ ਉਮੀਦਵਾਰ, ਉਹ ਹਾਰ ਗਏ, ਦੋਨੋਂ ਹੀ ਹਾਰ ਗਏ।
ਜੀ।
ਫਿਰ ਆ ਜਾਓ ਤੁਸੀਂ ਸੁਲਤਾਨਪੁਰ ਲੋਧੀ ਦੇ ਵਿੱਚ, ਰਾਣਾ ਗੁਰਜੀਤ ਕਹਿੰਦੇ ਮੇਰੇ ਮੁੰਡੇ ਨੂੰ ਟਿਕਟ ਮਿਲਣੀ ਚਾਹੀਦੀ ਹੈ, ਉਹ ਕਹਿੰਦੇ ਇੱਕ ਪਰਿਵਾਰ ਨੂੰ ਇੱਕ ਟਿਕਟ, ਤਾਂ ਇਹ ਕਹਿੰਦੇ ਠੀਕ ਆ ਤੁਸੀਂ ਟਿਕਟ ਨਹੀਂ ਦੋਗੇ ਮੇਰਾ ਮੁੰਡਾ ਚੋਣ ਨਹੀਂ ਲੜ ਸਕਦਾ, ਉਹਨਾਂ ਨੇ ਆਜ਼ਾਦ ਖੜਾਤਾ।
ਹੂੰ। ਜੀ ਬਿਲਕੁਲ। ਹੂੰ, ਆਜ਼ਾਦ ਜੀ।
ਸੁਲਤਾਨਪੁਰ ਲੋਧੀ ਦੇ ਕਾਂਗਰਸ ਦਾ ਕੈਂਡੀਡੇਟ ਹਰਾਤਾ ਤੇ ਆਪਦਾ ਮੁੰਡਾ ਜਿਤਾ ਲਿਆ।
ਹਾਂ।
ਤੇ ਹੁਣ ਫਿਰ ਕਹਿ ਰਹੇ ਨੇ ਕਿ ਖਡੂਰ ਸਾਹਿਬ ਤੋਂ ਮੈਂ ਫਿਰ ਚੋਣ ਲੜੂੰਗਾ, ਤੇ ਰਾਣਾ ਗੁਰਜੀਤ ਤੇ ਜਸਵੀਰ ਸਿੰਘ ਗਿੱਲ ਹੋਰਾਂ ਦੀ ਉੱਧਰ ਫਸੀ ਪਈ ਹੈ ਗਰਾਰੀ ਕਿ ਹੁਣ ਕੌਣ ਲੜੂਗਾ, ਪਾਰਟੀ ਕਿਹਤੇ ਹੱਥ ਰੱਖੇਗੀ।
ਅੱਛਾ ਜੀ। ਹੂੰ।
ਤੇ ਹੁਣ ਇਹ ਵੀ ਗੱਲ ਹੈ ਕਿਉਂਕਿ ਰਾਣਾ ਗੁਰਜੀਤ ਉਹਨਾਂ ਦਾ ਇਤਿਹਾਸ ਹੀ ਇਦਾਂ ਦਾ ਰਿਹਾ ਕਿ ਜਿੱਥੇ ਪੈਰ ਰੱਖਤਾ ਫਿਰ ਉਹ ਜਿੱਤ ਕੇ ਛੱਡਦੇ ਨੇ।
ਬਿਲਕੁਲ। ਜੀ। ਹੂੰ।
ਤੁਸੀਂ ਦੇਖੋ ਅੱਜ ਤੱਕ ਚੋਣਾਂ ਜਲਦੀ ਹਾਰਦੇ ਨਹੀਂ ਉਹ, ਉਹ ਪੂਰੇ ਆਪਣੀ ਇੱਕ ਪਲੈਨਿੰਗ, ਇੱਕ ਆਪਣੀ ਟੀਮ, ਇੱਕ ਆਪਣਾ ਪੂਰਾ ਐਨਾਲਿਸਿਸ ਕਰਕੇ ਸੀਟ ਨੂੰ ਹੱਥ ਪਾਉਂਦੇ ਨੇ।
ਬਿਲਕੁਲ।
ਫਿਰ ਆ ਜਾਂਦੇ ਜੀ ਅਸੀਂ ਅੰਮ੍ਰਿਤਸਰ, ਗੁਰਜੀਤ ਔਜਲਾ ਦੋ ਵਾਰ ਦੇ ਸਾਂਸਦ ਨੇ ਤੇ ਇਸ ਵਾਰੀ ਉੱਥੇ ਦਾ ਕੈਡਰ ਕਹਿ ਰਿਹਾ ਜੀ ਓਪੀ ਸੋਨੀ ਲਾਵਾਂਗੇ। ਫਿਰ ਇਹਨਾਂ ਨੂੰ ਇਹ ਵੀ ਦੇਖ ਰਿਹਾ ਹੈ ਕਿ ਓਪੀ ਸੋਨੀ ਇੱਕ ਚਿਹਰਾ ਵੀ ਵਧੀਆ ਨੇ, ਉਪ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ ਦੋ ਹਜ਼ਾਰ ਬਾਈ ਦੇ ਵਿੱਚ, ਤੇ ਐਸੀ ਚਿਹਰਾ ਨੇ, ਹਿੰਦੂ ਵੋਟ ਹੈ, ਤੇ ਇਸ ਵਾਰੀ ਹਿੰਦੂ ਵੋਟ ਜਿਹੜੀ ਹੈ ਉਹ ਜ਼ਿਆਦਾਤਰ ਦਿਖ ਰਹੀ ਹੈ ਕਿ ਕਿਹੜੇ ਪਾਸੇ ਨੂੰ ਆ, ਤਾਂ ਉਹ ਹਿੰਦੂ ਵੋਟ ਨੂੰ ਪ੍ਰਭਾਵਿਤ ਕਰਨ ਦੇ ਲਈ ਵੀ ਇੱਧਰਲੇ ਪਾਸੇ ਨੂੰ ਖੇਲ ਸਕਦੇ ਦਾ।
ਜੀ। ਹੂੰ।
ਫਿਰ ਉੱਧਰ ਰਾਣਾ ਗੁਰ ਗੁਰਜੀਤ ਔਜਲੇ ਹੋਰੀ ਵਾਲੇ ਕਹਿੰਦੇ ਨੇ ਕਿ ਫਿਰ ਦੇਖੋ ਜੀ ਜੇ ਤੁਸੀਂ ਇਹ ਕਰੋਗੇ ਫਿਰ ਅਸੀਂ ਵੋਟ ਨਹੀਂ ਪਾਉਂਦੇ।
ਜੀ।
ਤੁਹਾਨੂੰ ਯਾਦ ਹੋਏਗਾ ਦਵਿੰਦਰ ਯਾਦਵ ਹੋਰਾਂ ਨੇ ਪ੍ਰੋਗਰਾਮ ਰੱਖਿਆ ਸੀ ਤੇ ਉੱਥੇ ਕੁਰਸੀਆਂ ਚੱਲ ਪਈਆਂ ਸੀਗੀਆਂ। ਤੇ ਖਡੂਰ ਸਾਹਿਬ ਦੇ ਵਿੱਚ ਹੁਣ ਜਸਵੀਰ ਸਿੰਘ ਗਿੱਲ ਕਹਿੰਦੇ ਮੈਂ ਉੱਥੋਂ ਉਮੀਦਵਾਰ ਹਾਂ, ਮੈਨੂੰ ਤਾਂ ਬੁਲਾਇਆ ਗਿਆ, ਉੱਧਰ ਪੰਗਾ ਹੋ ਗਿਆ।
ਬਿਲਕੁਲ ਬਿਲਕੁਲ ਜੀ। ਹੂੰ।
ਫਿਰ ਹੁਣ ਆ ਜਾਂਦੇ ਜੀ ਫਰੀਦਕੋਟ ਸੀਟ ਦੇ ਉੱਤੇ, ਫਰੀਦਕੋਟ ਤੋਂ ਮੁਹੰਮਦ ਸਦੀਕ ਨੇ, ਤੇ ਉਸ ਤੋਂ ਬਾਅਦ ਹੁਣ ਜਿਹੜਾ ਆਹ ਆਪਣੇ ਡੈਨੀ ਹੁਣੀ ਕਹਿੰਦੇ ਕਿ ਮੈਂ ਚੋਣਾਂ ਲੜੂੰਗਾ, ਉੱਥੇ ਪੰਗਾ ਪੈ ਗਿਆ।
ਜੀ। ਜੀ।
ਫਿਰ ਹੁਣ ਆ ਜਾਓ ਬਠਿੰਡੇ ਦੇ ਉੱਤੇ, ਬਠਿੰਡੇ ਤੋਂ ਅੰਮ੍ਰਿਤਾ ਗਿੱਲ ਹੁਣੀ ਜਿਹੜਾ ਨੇ ਪੂਰਾ ਜ਼ੋਰ ਲਾ ਰਹੇ ਸੀਗੇ, ਤੇ ਹੁਣ ਖਬਰਾਂ ਇਹ ਆ ਰਹੀਆਂ ਕਿ ਮੂਸੇਵਾਲਾ ਦੇ ਪਿਤਾ ਮੰਨ ਗਏ, ਉਹਨਾਂ ਦਾ ਵੀ ਨਾਮ ਚੱਲ ਪਿਆ।
ਬਿਲਕੁਲ, ਉਹਨਾਂ ਦਾ ਵੀ ਨਾਮ ਸਾਹਮਣੇ ਆ ਰਿਹਾ ਜੀ।
ਤੇ ਫਿਰ ਹੁਣ ਉਧਰ ਵੀ ਇੱਕ ਖੜ ਗਿਆ ਖਾਲ। ਤੇ ਉਹ ਬਾਕੀ ਜਿਹੜੀ ਇੱਕ ਸਭ ਤੋਂ ਅਹਿਮ ਸੀਟ ਹੈ ਲੁਧਿਆਣਾ, ਰਵਨੀਤ ਬਿੱਟੂ ਹੁਣੀ ਕਾਂਗਰਸ ਦੇ ਕੱਟੜ ਕਾਂਗਰਸੀ ਕਹਿ ਸਕਦੇ ਸੀਗੇ।
ਹੂੰ। ਹੂੰ। ਜੀ ਬਿਲਕੁਲ। ਹੂੰ।
ਅਚਾਨਕ ਹੀ ਮੈਨੂੰ ਤਾਂ ਲੱਗਦਾ ਜਦੋਂ ਰਵਨੀਤ ਬਿੱਟੂ ਨੇ ਭਾਜਪਾ 'ਚ ਸ਼ਾਮਿਲ ਹੋਏ, ਉਹਨਾਂ ਨੇ ਆਪਣੇ ਡਰਾਈਵਰ ਨੂੰ ਵੀ ਨਹੀਂ ਦੱਸਿਆ ਹੋਣਾ, ਉਹਨੂੰ ਵੀ ਇਹ ਕਹਿਣਾ ਕਿ ਭਾਈ ਸਿੱਧਾ ਅੱਛਾ ਦਿੱਲੀ ਪਹੁੰਚ ਗਏ, ਹੁਣ ਇੱਥੋਂ ਇੱਧਰ ਮੋੜ ਲੈ, ਹੁਣ ਇੱਧਰ ਮੋੜ ਲੈ।
ਅੱਛਾ ਜੀ। ਹਾਂ। ਹੂੰ। ਹਾਂ, ਇਹ ਨਹੀਂ ਦੱਸਣਾ ਕਿ ਕਿੱਧਰ ਨੂੰ ਚੱਲੇ ਆ।
ਫਿਰ ਡਰਾਈਵਰ ਵੀ ਕਹਿੰਦਾ ਹੋਣਾ ਕਿ ਕਾਂਗਰਸ ਭਵਨ ਤਾਂ ਪਿੱਛੇ ਰਹਿ ਗਿਆ, ਉਹ ਨਹੀਂ ਨਹੀਂ ਆਪਾਂ ਕਿਤੇ ਨਵੇਂ ਜਾਣਾ। ਫਿਰ ਉਹ ਇਹ ਤਾਂ ਭਾਜਪਾ ਆ ਗਏ, ਹਾਂ ਹਾਂ ਇੱਥੇ ਜਾਣਾ, ਚੱਲ ਅੰਦਰ ਕਰ।
ਜੀ, ਉਹਨੇ ਵੀ ਸੋਚਿਆ ਹੋਣਾ ਅੰਦਰ ਵੜਦੇ ਕਿ ਬਿੱਟੂ ਸਾਹਿਬ ਠੀਕ ਹੋ ਤੁਸੀਂ? ਹਾਂ ਹਾਂ
ਹਾਂ ਉਹੀ ਹੈ ਨਾ। ਫਿਰ ਮੈਨੂੰ ਲੱਗਦਾ ਘਰ ਆ ਕੇ ਵੀ ਪੁੱਛਿਆ ਹੋਣਾ ਭਾਈ ਇਹ ਕੀ ਕਰ ਲਿਆ ਤੁਸੀਂ, ਸਵੇਰੇ ਤਾਂ ਸਹੀ ਸਲਾਮਤ ਗਏ ਸੀ, ਸ਼ਾਮ ਤੱਕ ਤੁਹਾਨੂੰ ਕੀ ਹੋ ਗਿਆ?
ਹਾਂ
ਤੁਸੀਂ ਦੇਖੋ ਕਿ ਨਾਲ ਲੱਗਦੇ ਕਿਸੇ ਪਾਸੇ ਰੌਲਾ ਨਹੀਂ ਪਿਆ।
ਹਾਂ, ਠੀਕ ਹੈ ਜੀ। ਹਾਂ।
ਸ਼ਾਮ ਨੂੰ ਅਚਾਨਕ ਹੀ ਖਬਰ ਆ ਗਈ ਰਵਨੀਤ ਬਿੱਟੂ ਭਾਜਪਾ 'ਚ ਸ਼ਾਮਿਲ ਹੋ ਗਏ, ਕਿਉਂਕਿ ਇੱਕ ਪ੍ਰੈਸ ਕਾਨਫਰੰਸ ਸੀਗੀ ਤਾਂ ਕਹਿੰਦੇ ਉਹ ਇਹ ਤਾਂ ਰਵਨੀਤ ਬਿੱਟੂ ਬੈਠੇ ਨੇ। ਚਲੋ ਇਸ ਤਰੀਕੇ ਨਾਲ ਹੋਇਆ।
ਬਿਲਕੁਲ ਜੀ।
ਹੁਣ ਕਹਿੰਦੇ ਜੀ ਰਵਨੀਤ ਬਿੱਟੂ ਦਾ ਕੰਪੀਟੀਸ਼ਨ ਲੈ ਕੇ ਕੌਣ ਆਈਏ। ਰਵਨੀਤ ਬਿੱਟੂ ਨੂੰ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਉੱਨੀ ਦੀ ਲਿਸਟ ਤੇ ਸਰਚ ਮਾਰੀ ਗਈ, ਰਵਨੀਤ ਬਿੱਟੂ ਉਹਨਾਂ ਨੂੰ ਜਿਹਨੇ ਸਭ ਤੋਂ ਤਗੜਾ ਕੰਪੀਟੀਸ਼ਨ ਦਿੱਤਾ ਸੀ ਉਹ ਸੀਗਾ ਸਿਮਰਜੀਤ ਸਿੰਘ ਬੈਂਸ।
ਹੂੰ। ਜੀ। ਹੂੰ। ਬੈਂਸ।
ਤੁਸੀਂ ਇਹ ਦੇਖੋ ਸਿਮਰਜੀਤ ਸਿੰਘ ਬੈਂਸ ਉਹਨਾਂ ਨੂੰ ਪਈਆਂ ਸੀ ਤਿੰਨ ਲੱਖ ਅੱਠ ਹਜ਼ਾਰ ਵੋਟਾਂ, ਤੇ ਰਵਨੀਤ ਬਿੱਟੂ ਨੂੰ ਪਈਆਂ ਤਿੰਨ ਲੱਖ ਤਿਰਾਸੀ ਹਜ਼ਾਰ, ਮਤਲਬ ਕੁਝ ਸੱਤਰ ਬਹੱਤਰ ਹਜ਼ਾਰ ਦਾ ਵੋਟਾਂ ਦਾ ਫਰਕ ਸੀਗਾ ਤੇ ਉਹ ਕਹਿੰਦੇ ਵੀ ਇੰਨਾ ਇਹ ਕੋਈ ਜ਼ਿਆਦਾ ਫਰਕ ਨਹੀਂ ਹੈਗਾ,
ਅੱਛਾ ਜੀ। ਹੂੰ। ਜੀ। ਕਿਉਂਕਿ ਇੱਕ ਪਾਸੇ ਪਾਰਟੀ ਦਾ ਬੰਦਾ ਸੀ, ਦੂਜੇ ਪਾਸੇ ਇੱਕ
ਇੱਕ ਇੰਡੀਪੈਂਡੈਂਟ ਸੀਗਾ। ਕਹਿੰਦੇ ਇਸ ਵਾਰੀ ਜੇ ਅਸੀਂ ਕੈਡਰ ਜੋੜਾਂਗੇ, ਸਾਰਾ ਕਰਾਂਗੇ ਤਾਂ ਫਿਰ ਹੋ ਜਾਏਗਾ। ਤੁਸੀਂ ਦੇਖੋ ਜਦੋਂ ਰਵਨੀਤ ਬਿੱਟੂ ਦਾ ਜ਼ਿਕਰ ਆਇਆ ਤੇ ਨਾਲ ਇੱਕ ਹੋਰ ਬੰਦੇ ਦਾ ਜ਼ਿਕਰ ਆਇਆ ਸੀ, ਭਾਰਤ ਭੂਸ਼ਣ ਆਸ਼ੂ। ਜਿਗਰੀ ਯਾਰ ਨੇ ਵਿਜੀਲੈਂਸ ਫੜਨ ਆਈ ਸੀ, ਰਵਨੀਤ ਬਿੱਟੂ ਸਭ ਤੋਂ ਪਹਿਲਾਂ ਪਹੁੰਚੇ ਸੀਗੇ। ਇਸ ਵਾਰ ਤਾਲਾ ਲਗਾਉਣਾ ਸੀਗਾ ਤੇ ਦੋ ਹੀ ਭਾਈ ਜਿਹੜਾ ਇਕੱਠੇ ਜੇਲ੍ਹ ਵੀ ਗਏ ਸੀਗੇ।
ਬਿਲਕੁਲ ਜੀ।
ਠੀਕ ਹੈ, ਤੇ ਉਹ ਕਹਿੰਦੇ ਮੈਂ ਤਾਂ ਉਦਾਂ ਨਾਰਾਜ਼ ਹਾਂ ਰਵਨੀਤ ਬਿੱਟੂ ਤੋਂ, ਮੈਨੂੰ ਦੱਸਿਆ ਨਹੀਂ, ਪਰ ਕਹਿੰਦੇ ਫਿਰ ਜਦੋਂ ਕਿਸੇ ਪੱਤਰਕਾਰ ਨੇ ਪੁੱਛਿਆ ਫਿਰ ਯਾਰੀ ਟੁੱਟ ਗਈ। ਕਹਿੰਦੇ ਪਾਰਟੀ ਪਾਰਟੀਆਂ ਤਾਂ ਚਲੋ ਕਹਿੰਦੇ ਹੁਣ ਨਿੱਜੀ ਸੋਚ ਹੈ, ਪਰ ਯਾਰੀ ਆਪਣੀ ਥਾਂ ਕਾਇਮ ਹੈ।
ਅੱਛਾ ਜੀ।
ਤੇ ਫਿਰ ਉਹ ਵੀ ਰਵਨੀਤ ਬਿੱਟੂ ਵੀ ਕਹਿ ਸਕਦੇ ਨੇ ਕਿ ਭਾਈ ਦੇਖ ਭਾਈ, ਪਿਛਲੀ ਵਾਰ ਤਾਂ ਮੈਂ ਆਇਆ ਸੀਗਾ, ਮੈਂ ਐਜ਼ ਐਮਪੀ ਆਇਆ ਸੀਗਾ, ਦਬਕਾ ਦੁਬਕਾ ਮਾਰਿਆ, ਵਿਜੀਲੈਂਸ ਨੂੰ ਸੁਣਿਆ ਨਹੀਂ, ਤੇ ਕਹਿੰਦੇ ਇਸ ਵਾਰੀ ਫਿਰ ਮੇਰੇ ਕੋਲ ਪਾਵਰ ਹੈ, ਦੇਖ ਲੈ ਜੇ ਆਣਾ ਚਾਹੁੰਦਾ ਤਾਂ ਵਿਜੀਲੈਂਸ ਤੇਰੇ ਮਗਰ ਉੱਦਾਂ ਵੀ ਪਈ ਹੈ, ਤੇ ਕੀ ਪਤਾ ਉਧਰ ਨੂੰ ਹੋ ਜਾਣ। ਤੇ ਹੁਣ ਜੋ ਦਾਅ ਖੇਡਣ ਦੀ ਸੋਚ ਰਹੀ ਹੈ ਕਾਂਗਰਸ ਕਿ ਸਿਮਰਜੀਤ ਸਿੰਘ ਬੈਂਸ ਹੋਰਾਂ ਨੂੰ ਲੈ ਕੇ ਆਈਏ, ਤੇ ਜਦੋਂ ਅਸੀਂ ਸਿਮਰਜੀਤ ਸਿੰਘ ਬੈਂਸ ਹੋਰਾਂ ਦਾ ਜ਼ਿਕਰ ਕਰਦੇ ਹਾਂ ਤੇ ਨਾਲ ਜ਼ਿਕਰ ਫਿਰ ਭਾਰਤ ਭੂਸ਼ਣ ਆਸ਼ੂ ਦਾ ਵੀ ਹੁੰਦਾ, ਕਿਉਂਕਿ ਜੇ ਦੁਸ਼ਮਣੀ ਦੇ ਚਰਚੇ ਮਸ਼ਹੂਰ ਨੇ ਤਾਂ ਦੋ ਹੀ ਨਾ ਆਗੂਆਂ ਦੇ ਮਸ਼ਹੂਰ ਨੇ। ਤੁਸੀਂ ਇਹ ਦੇਖੋ ਚੋਣਾਂ ਦਾ ਸਮੇਂ ਸੀਗਾ, ਗੋਲੀ ਤੱਕ ਚੱਲੀ ਸੀਗੀ, ਇਸ ਕਦਰ ਦੀ ਦੁਸ਼ਮਣੀ ਜਿਹੜੀ ਹੈ ਇਹਨਾਂ ਦੋਨਾਂ ਦੇ ਵਿੱਚ ਹੈ। ਤੇ ਹੁਣ ਜੇਕਰ ਸਿਮਰਜੀਤ ਸਿੰਘ ਬੈਂਸ ਹੋਰਾਂ ਨੂੰ ਲਿਆਂਦਾ ਜਾਂਦਾ ਆ ਉੱਥੋਂ, ਤਾਂ ਫਿਰ ਇਹ ਵੀ ਹੋ ਸਕਦਾ ਕਿ ਉੱਥੋਂ ਭਾਰਤ ਭੂਸ਼ਣ ਆਸ਼ੂ ਜਿਹੜਾ ਨੇ ਉਹ ਆਪਣਾ ਨਾਰਾਜ਼ਗੀ ਜਤਾਉਣ ਤੇ ਪਿੱਛੇ ਹੋ ਜਾਣ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਹੜਾ ਨੇ ਉਹ ਦਾਅਵੇਦਾਰੀ ਠੋਕ ਰਹੇ ਨੇ, ਤੇ ਦਾਅਵੇਦਾਰੀ ਉੱਥੇ ਦਾ ਕੈਡਰ ਵੀ ਠੋਕ ਰਿਹਾ ਕਿ ਰਵਨੀਤ ਬਿੱਟੂ ਤੋਂ ਬਾਅਦ ਜੇਕਰ ਸਾਨੂੰ ਕੋਈ ਕੈਂਡੀਡੇਟ ਚਾਹੀਦਾ ਤਾਂ ਉਹ ਫਿਰ ਭਾਰਤ ਭੂਸ਼ਣ ਆਸ਼ੂ ਨੇ। ਤੁਸੀਂ ਇਹ ਦੇਖੋ ਕਿ ਅਸੀਂ ਜਿੰਨੀਆਂ ਸੀਟਾਂ ਦੀ ਗੱਲ ਕੀਤੀ ਆ, ਹੋਰ ਛੱਡੋ ਤੁਸੀਂ ਪਟਿਆਲੇ ਆ ਜਾਓ, ਧਰਮਵੀਰ ਗਾਂਧੀ ਹੋਰਾਂ ਨੂੰ ਲੈ ਕੇ ਆਈ ਪਾਰਟੀ ਤੇ ਲੱਗਾ ਕਿ ਸਾਰੇ ਜੁੜ ਕੇ ਰਹਿਣਗੇ, ਧਰਮਵੀਰ ਗਾਂਧੀ ਹੁਣੀ ਨੀਤੀ ਘਾੜ ਨੇ, ਸਭ ਕੁਝ ਨੇ, ਵਧੀਆ ਆਗੂ ਨੇ, ਸਾਰਿਆਂ ਨੂੰ ਸਮਝਦਾਰੀ ਦੇ ਨਾਲ ਟੈਕਲ ਕਰਨਗੇ। ਪਰ ਹਰਦਿਆਲ ਕੰਬੋਜ ਉਹਨਾਂ ਨੇ ਉੱਥੇ ਵੀ ਜਿਹੜਾ ਕਹਿਤਾ ਕਿ ਮੈਂ ਨਹੀਂ ਜਾਂਦਾ ਜੀ, ਵਰਕਰਾਂ ਤੱਕ ਨੂੰ ਰੋਕਤਾ ਕਿ ਜੇਕਰ ਜਾਓਗੇ ਉੱਥੇ ਜਾ ਕੇ ਜ਼ਿਕਰ ਕਰਿਓ ਕਿ ਸਾਡਾ ਪੁਰਾਣਾ ਲੀਡਰ ਹਰਦਿਆਲ ਕੰਬੋਜ ਹੈ ਤੇ ਟਿਕਟ ਉਹਨੂੰ ਮਿਲਣੀ ਚਾਹੀਦੀ ਹੈ। ਤੇ ਇਸ ਤਰੀਕੇ ਦੀ ਸਿਆਸਤ ਹੈ। ਹੁਣ ਤੁਸੀਂ ਇਹ ਲਾ ਲਓ ਆਪਾਂ ਸੱਤ ਅੱਠ ਹਲਕੇ ਗਿਣ ਲਏ, ਤੇ ਸੱਤ ਅੱਠ ਹਲਕਿਆਂ ਦੇ ਵਿੱਚ ਜੇਕਰ ਪੈਰਾਸ਼ੂਟ ਐਂਟਰੀ ਵੀ ਹੁੰਦੀ ਹੈ ਕਿਤੇ ਕਿਤੇ ਕੁਝ ਹੋਰ ਵੀ ਹੁੰਦਾ ਹੈ, ਤਾਂ ਫਿਰ ਜਿਹੜਾ ਕੈਡਰ ਰੁੱਸੇਗਾ ਤਾਂ ਫਿਰ ਉਹ ਇਹ ਨਾ ਸੋਚੋ ਕਿ ਉਹ ਫਿਰ ਬਗਾਵਤ ਨਹੀਂ ਕਰੇਗਾ, ਕਿਉਂਕਿ ਇਸ ਵੇਲੇ ਭਾਜਪਾ ਜੋ ਰੁੱਖ ਅਪਣਾ ਕੇ ਬੈਠੀ ਹੈ, ਭਾਜਪਾ ਇੱਕ ਗੋਦੀ ਦੇ ਗੋਦੀ ਮਾਂ ਵਾਲਾ ਰੂਪ ਲੈ ਕੇ ਬੈਠੀ ਹੈ ਕਿ ਕੋਈ ਬੱਚਾ ਰੁੱਸ ਗਿਆ, ਆ ਬੇਟਾ ਗੋਦੀ ਚ ਆ ਜਾਓ, ਆ ਲੈ ਲੈ ਲੈ, ਟਿਕਟ ਚਾਹੀਦੀ ਹੈ ਲੈ ਲਓ ਆਹ ਲਓ ਚੱਕੋ ਟਿਕਟ।
ਬਿਲਕੁਲ ਜੀ, ਜੀ,
ਤਾਂ ਫਿਰ ਭਾਜਪਾ ਗੋਦੀ ਦੇ ਵਿੱਚ ਬੱਚੇ ਨੂੰ ਸਹਾਰਾ ਦੇਣ ਲਈ ਵੀ ਬੈਠੀ ਹੈ, ਤੇ ਜੇਕਰ ਪਾਰਟੀ ਬਦਲਣ ਤੋਂ ਜ਼ਿਆਦਾ ਨੁਕਸਾਨ ਜੇਕਰ ਕਿਸੇ ਚੀਜ਼ ਨੂੰ ਪਾਰਟੀ 'ਚ ਹੁੰਦਾ ਤਾਂ ਆਪਸੀ ਬਗਾਵਤ, ਆਪਸੀ ਫੁੱਟ ਦਾ ਹੁੰਦਾ। ਤੇ ਕਾਂਗਰਸ ਪਹਿਲਾਂ ਵੀ ਦੋ ਹਜ਼ਾਰ ਬਾਈ ਦੇ ਵਿੱਚ ਆਪਸੀ ਫੁੱਟ ਕਰਕੇ ਹਾਰੀ ਹੈ, ਇੱਕ ਧੜਾ ਅਲੱਗ ਗਰਜਣ ਲੱਗ ਗਿਆ, ਇੱਕ ਧੜਾ ਅਲੱਗ ਵੱਜਣ ਲੱਗ ਗਿਆ। ਤੇ ਹੁਣ ਵੀ ਜੇਕਰ ਆਹ ਹਾਲ ਰਿਹਾ, ਹਾਈ ਕਮਾਂਡ ਨੇ ਨਾ ਇਹ ਮਸਲੇ ਹੱਲ ਕੀਤੇ, ਤਾਂ ਹਾਲ ਫਿਰ ਦੋ ਹਜ਼ਾਰ ਚੌਵੀ ਚ ਦੋ ਹਜ਼ਾਰ ਬਾਈ ਤੋਂ ਵੀ ਮਾੜਾ ਹੋਊਗਾ। ਇੰਦਰ ਕਾਂਗਰਸ ਹਾਈ ਕਮਾਂਡ ਨੂੰ, ਕਾਂਗਰਸ ਲੀਡਰਸ਼ਿਪ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਨਿੱਜੀ ਲਾਲਚ ਛੱਡ ਕੇ ਜਾਂ ਫਿਰ ਹਾਈ ਕਮਾਂਡ ਨੂੰ ਥੋੜ੍ਹਾ ਜਿਹਾ ਮੀਟਿੰਗ ਦੇ ਵਿੱਚ ਸਮਝਾ ਕੇ ਸਾਨੂੰ ਕਨਵਿੰਸ ਕਰਨਾ ਚਾਹੀਦਾ ਕਿ what is our view point.
ਜੀ,
ਠੀਕ ਹੈ, ਮਸਲਾ ਪੰਜਾਬ ਦਾ, ਗੱਲ ਪੰਜਾਬ ਦੀ ਕਰਨੀ ਚਾਹੀਦੀ ਹੈ, ਨਾ ਕਿ ਆਪਦੇ ਅਹੁਦੇਦਾਰੀਆਂ ਦੀ। ਚਲੋ ਜੇਕਰ ਹੁਣ ਹਾਈ ਕਮਾਂਡ ਤੇ ਵੀ ਆਈਏ ਤਾਂ ਹਾਈ ਕਮਾਂਡ ਨੂੰ ਵੀ ਆਪਣੇ ਡੰਡੇ 'ਚ ਇੰਨੀ ਕੁ ਤਾਕਤ ਰੱਖਣੀ ਚਾਹੀਦੀ ਹੈ ਕਿ ਫਿਰ ਜਿਹੜੀਆਂ ਆਵਾਜ਼ਾਂ ਚੱਲਦੀਆਂ ਨੇ ਇਹ ਤੁਹਾਨੂੰ ਸੁਣਨੀਆਂ ਨਹੀਂ ਚਾਹੀਦੀਆਂ। ਤੁਸੀਂ ਇਹ ਦੇਖੋ ਬੀਜੇਪੀ ਦੇ ਬੀਜੇਪੀ ਦੀ ਗੱਲ ਕਰਦੇ ਹਾਂ ਆਪਾਂ, ਦਿੱਲੀ ਦੇ ਵਿੱਚ ਪੁਰਾਣੇ ਸਾਰੇ ਸਾਂਸਦਾਂ ਦੀ ਟਿਕਟ ਕੱਟੀ, ਕਿਸੇ ਨੇ ਚੂੰ ਪੂੰ ਕੀਤੀ?
ਬਿਲਕੁਲ ਨਹੀਂ ਬੋਲਦੇ, ਇਹ ਤੇ ਗੱਲ ਹੈ।
ਅੱਜ ਜੋ ਕਿ ਪੰਜਾਬ ਦੇ ਵਿੱਚ ਆ ਕੇ ਜਿਹੜੇ ਕਹਿੰਦੇ ਆ ਕਿ ਮੈਨੂੰ ਪਤਾ ਸੀਗਾ ਮੋਦੀ ਸਾਹਿਬ ਮੇਰੇ ਨਾਲ ਕਰਨਗੇ, ਹੰਸਰਾਜ ਹੰਸ ਹੋਣੀ, ਹੰਸਰਾਜ ਹੰਸ ਦੀ ਵੀ ਟਿਕਟ ਦਿੱਲੀ ਤੋਂ ਕੱਟੀ ਗਈ।
ਹੂੰ ਹੂੰ
ਲਾਸਟ ਵਾਲੇ ਦੇ ਵਿੱਚ ਉਹਨਾਂ ਨੇ ਆ ਕੇ ਕਹਿਤਾ ਕਿ ਤੈਨੂੰ ਭਾਈ ਪੰਜਾਬ ਤੋਂ ਲੜਾ ਦਿੰਦੇ ਆ।
ਬਿਲਕੁਲ।
ਪਰ ਹੰਸਰਾਜ ਹੰਸ ਦਾ ਇਸ ਤੋਂ ਪਹਿਲਾਂ ਕੋਈ ਬਿਆਨ ਸੁਣਿਆ ਸੀ?
ਹੂੰ ਹੂੰ ਹੂੰ
ਤੇ ਫਿਰ ਕਿਉਂ ਕਿਉਂ ਬੀਜੇਪੀ ਦਾ ਡੰਡਾ ਤਕੜਾ ਹੈ, ਬੀਜੇਪੀ ਦੀਆਂ ਨੀਤੀਆਂ ਨੇ, ਠੀਕ ਹੈ, ਅਸੀਂ ਤਾਰੀਫ ਨਹੀਂ ਕਰ ਰਹੇ, ਪਰ ਬੀਜੇਪੀ ਦੀਆਂ ਨੀਤੀਆਂ ਤਕੜੀਆਂ।
ਬਿਲਕੁਲ, ਇਹ ਤੇ ਹੈ। ਹੂੰ
ਤੁਸੀਂ ਸੁਣਿਆ ਕੋਈ ਬੀਜੇਪੀ ਦਾ ਬੰਦਾ ਜਿਹੜਾ ਪਾਰਟੀ ਛੱਡ ਗਿਆ ਹੋਵੇ?
ਕਦੇ ਵੀ ਖਿਲਾਫਤ ਹੀ ਨਹੀਂ ਕਰਦੇ ਆਪਸੀ ਟਸਲ।
ਫਿਰ ਇਹਨਾਂ ਦੇ ਇਹਨਾਂ ਦੇ ਕਾਹਤੇ ਕਾਲੇ ਨੇ?
ਹੂੰ ਜੇ ਲੜਾਈ ਹੁੰਦੀ ਵੀ ਹੈ ਤਾਂ ਅੰਦਰੋਂ ਹੀ ਨਿਬੇੜ ਲੈਂਦੇ ਨੇ, ਉਹ ਬਾਹਰ ਨਹੀਂ ਗੱਲ ਆਉਣ ਦਿੰਦੇ।
ਹਾਂ, ਤਾਂ ਫਿਰ ਇਹਨਾਂ ਦੇ ਕਿਉਂ ਕਾਲੇ ਨੇ?
ਕਾਂਗਰਸੀ ਲੜਦੇ ਸਟੇਜ ਤੇ ਚੜ੍ਹ ਕੇ।
ਨਾਲ ਲੜਦੇ ਸਟੇਜ ਤੇ ਚੜ੍ਹਦੇ ਆ, ਚੜ੍ਹ ਕੇ।
ਹੂੰ
ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜੇ ਪਾਰਟੀਆਂ ਛੱਡ ਕੇ ਗਏ ਜਾਂ ਜਿਹੜੇ ਕਹਿ ਰਹੇ ਆ, ਫਿਰ ਉਹਨਾਂ ਨੂੰ ਹੁਣ ਸੁਖਜਿੰਦਰ ਰੰਧਾਵਾ ਹੋਰੀ ਬੋਲ ਰਹੇ ਨੇ, ਫਿਰ ਇੱਧਰੋਂ ਸੁਖਪਾਲ ਖਹਿਰਾ ਤੇ ਰਾਣਾ ਗੁਰਜੀਤ ਹੋਰਾਂ ਦੀ ਨਹੀਂ ਬਣਦੀ, ਹਨਾ।
ਹੂੰ ਹੂੰ
ਤੁਸੀਂ ਇੱਕ ਇੰਟਰਵਿਊ ਵੀ ਸੁਣਿਆ ਹੋਵੇਗਾ ਸੁਖਪਾਲ ਖਹਿਰਾ ਦਾ, ਉਹ ਕਹਿ ਰਹੇ ਜੀ ਪੰਜਾਬ ਦੇ ਵਿੱਚ ਸਿਰਫ ਦੋ ਸ਼ਰਾਬ ਦੀਆਂ ਫੈਕਟਰੀਆਂ ਨੇ ਜਿਹੜੀਆਂ ਐਥਨੋਲ ਦਾ ਇਸਤੇਮਾਲ ਕਰਦੀ, ਉਹਦੇ ਵਿੱਚ ਰਾਣੇ ਗੁਰਜੀਤ ਦੀ ਵੀ ਇੱਕ ਹੈ।
ਹੂੰ ਹੂੰ
ਇਨਡਾਇਰੈਕਟਲੀ ਸਵਾਲ ਚੱਕ ਗਏ, ਤੇ ਫਿਰ ਹੁਣ ਰਾਣਾ ਗੁਰਜੀਤ ਹੋਰੀ ਵੀ ਕਹਿ ਸਕਦੇ ਕਿ ਤੁਹਾਡੇ ਕੋਲ ਸਬੂਤ ਕੀ ਨੇ। ਇਸ ਤੋਂ ਇਲਾਵਾ ਇੰਦਰ ਇਹ ਲਿਸਟ ਬਹੁਤ ਲੰਬੀ ਹੈ।
ਬਿਲਕੁਲ
ਮੈਂ ਜਲੰਧਰ ਇਲੈਕਸ਼ਨ ਦੇ ਵਿੱਚ ਇੱਕ ਲੀਡਰ ਕੋਲ ਸੀਗਾ, ਮੈਂ ਕਿਹਾ ਜੀ ਤੁਸੀਂ ਫਲਾਨੇ ਲੀਡਰ ਤੁਹਾਡੇ ਨਾਲ ਦੇ ਹਲਕੇ ਦੇ ਨੇ ਤੇ ਕੀ ਕਹਿਣਾ ਚਾਹੋ?
ਜੀ।
ਕਹਿੰਦਾ ਯਾਰ ਤੂੰ ਰਾਤ ਨੂੰ ਨਾਮ ਲਈ ਜਾਂਦਾ, ਰੋਟੀ ਨਹੀਂ ਹਜਮ ਹੋਣੀ। ਮਤਲਬ ਇਹ ਤਾਂ ਹਾਲ ਹੈ ਕਿ ਦਸ ਕਿਲੋਮੀਟਰ ਤੋਂ ਬਾਅਦ ਜਿਹੜਾ ਹਲਕਾ ਸ਼ੁਰੂ ਹੁੰਦਾ ਹੈ ਤੇ ਉਸ ਨਾਲ ਦੇ ਹਲਕੇ ਦੇ ਲੀਡਰ ਦੇ ਨਾਲ ਨਹੀਂ ਇਹਨਾਂ ਦੀ ਬਣਦੀ।
<laughs> ਅੱਛਾ ਜੀ। ਹੋ ਸਕਦਾ।
ਉਹ ਕਹਿ ਰਹੇ ਕਿ ਯਾਰ ਉਹਦੀ ਸ਼ਕਲ ਦੇਖ ਲਓ, ਕੰਮ ਨਹੀਂ ਹੁੰਦਾ। ਉਹ ਕਹਿੰਦਾ ਉਹਦਾ ਨਾਂ ਲੈ ਲਓ, ਰੋਟੀ ਹਜਮ ਨਹੀਂ ਹੁੰਦੀ। ਇਹ ਤਾਂ ਹਾਲ ਨੇ ਕਾਂਗਰਸ ਵਾਲੇ।
ਹੂੰ
ਹਾਲਾਂਕਿ ਹੁਣ ਮੈਂ ਨਾਮ ਤਾਂ ਕਿਆ ਹੀ ਲਵਾਂ ਦੋਨਾਂ ਦਾ, ਪਰ ਇਹਨਾਂ ਦੱਸ ਦਿੰਦਾ ਕਿ ਬਾਰਡਰ ਪਾਰ ਦੇ ਨੇ, ਤੇ ਹੁਣ ਤੁਸੀਂ ਆਪੇ ਸਮਝ ਲਿਓ ਕਿਹੜੇ ਵਾਲੇ ਬਾਰਡਰ, ਉੱਧਰ ਵਾਲੇ ਕਿ ਇੱਧਰ ਵਾਲੇ।
ਹਾਂ ਬਿਲਕੁਲ। ਅੱਛਾ ਜੀ ਜੀ।
ਤੇ ਆਹ ਹਾਲ ਹੈ। ਤੇ ਹੁਣ ਕਾਂਗਰਸ ਨੂੰ ਵੀ ਆਪਣਾ ਥੋੜ੍ਹਾ ਡੰਡਾ ਮਜ਼ਬੂਤ ਕਰਨਾ ਚਾਹੀਦਾ। ਤੇ ਹੁਣ ਪੰਜਾਬ ਦੇ ਵਿੱਚ ਵੀ ਜੇ ਰਾਜਾ ਵੜਿੰਗ ਮੁਖੀ ਨੇ, ਜੇ ਪ੍ਰਤਾਪ ਬਾਜਵਾ ਲੀਡਰ ਆਫ ਓਪੋਜੀਸ਼ਨ ਨੇ ਤੇ ਸੁਖਜਿੰਦਰ ਰੰਧਾਵਾ ਸੀਨੀਅਰ ਲੀਡਰ ਨੇ, ਤੇ ਮੈਂ ਕਹਿੰਦਾ ਫਿਰ ਇਹਨਾਂ ਨੂੰ ਬਾਕੀ ਲੀਡਰਾਂ ਦੇ ਨਾਲ ਕੋਆਰਡੀਨੇਸ਼ਨ ਕਰਨੀ ਚਾਹੀਦੀ ਹੈ, ਖਾਸ ਕਰਕੇ ਰਾਜਾ ਵੜਿੰਗ ਹੋਰਾਂ ਨੂੰ।
ਹੂੰ
ਤੇ ਪਾਰਟੀ ਦੇ ਵਿੱਚ ਵੀ ਇੱਧਰਲੇ ਪਾਸੇ ਬੰਨਿਓ ਵੀ ਅੱਗੇ ਹੋ ਕੇ ਜਿਹੜਾ ਹਾਈ ਕਮਾਨ ਦੇ ਨਾਲ ਰਾਬਤਾ ਪੂਰਾ ਤਿਆਰ ਕਰਨਾ ਚਾਹੀਦਾ, ਤੇ ਹਾਈ ਕਮਾਨ ਵੱਲੋਂ ਵੀ ਪਹਿਲ ਕਰਕੇ ਇੱਧਰਲੇ ਵਾਲਿਆਂ ਨੂੰ ਵੀ ਸਮਝਾਉਣਾ ਚਾਹੀਦਾ ਕਿ ਭਾਈ ਆਪਸੀ ਕੋਆਰਡੀਨੇਸ਼ਨ 'ਚ ਚੱਲੂਗੇ ਤਾਂ ਬਣ ਕੇ ਰਹੋਗੇ, ਨਹੀਂ ਚੱਲੂਗੇ ਤਾਂ ਫਿਰ ਦੇਖ ਲਿਓ ਹਿਸਾਬ।
ਜੀ। ਹੂੰ
ਤੁਸੀਂ ਅਸੀਂ ਬੀਜੇਪੀ ਦੀ ਕਿਆ ਗੱਲ ਕਰੀਏ, ਆਮ ਆਦਮੀ ਪਾਰਟੀ 'ਚ ਹੀ ਦੇਖ ਲਓ, ਕਈਆਂ ਦੀ ਟਿਕਟ ਕੱਟੀ, ਕਈਆਂ ਨੂੰ ਦਿੱਤੀ, ਕਈਆਂ ਨੂੰ ਨਹੀਂ ਦਿੱਤਾ। ਕਈ ਲੱਗਦਾ ਸੀ ਕਿ ਸਾਨੂੰ ਉਮੀਦਵਾਰ ਐਲਾਨਣਗੇ, ਨਹੀਂ ਐਲਾਨਿਆ।
ਹੂੰ ਬਿਲਕੁਲ
ਬਗਾਵਤ ਹੋਈ ਸ਼ੁਰੂ? ਕਿਤੇ ਨਹੀਂ ਹੋਈ। ਸੋ ਇਹ ਕਾਰਨ ਨੇ ਕਿ ਹੁਣ ਇੱਕ ਪਾਰਟੀ ਦਾ ਅਨੁਸ਼ਾਸਨ ਸਭ ਕੁਝ ਹੋਣਾ, ਪਰ ਹੁਣ ਜੋ ਜਿਸ ਹਾਲ ਦੇ ਵਿੱਚ ਕਾਂਗਰਸ ਆ ਗਈ ਹੈ, ਮੈਨੂੰ ਨਹੀਂ ਲੱਗਦਾ ਤਾਂ ਕੋਈ ਫਿਰ ਅੱਗੇ ਫਾਇਦਾ ਨਿਕਲੇਗਾ। ਉਹੀ ਫਿਰ ਜਿਹੜੀ ਕਹਾਵਤ ਮੈਂ ਪਹਿਲਾਂ ਕਹੀ ਸੀ ਕਿ ਇਹੀ ਪਾਰਟੀ ਝੂਠੀ ਪਾ ਸਕਦੀ ਹੈ, ਤੇ ਫਿਰ ਉਹੀ ਕੰਮ ਹੋਏਗਾ।
ਜੀ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਧੰਨਵਾਦ ਜੀ।
ਸੋ ਸਾਡੀ ਅੱਜ ਦੀ ਇਸ ਪੇਸ਼ਕਸ਼ ਦੇ ਵਿੱਚ ਫਿਲਹਾਲ ਦੇ ਲਈ ਸਿਰਫ ਇੰਨਾ ਹੀ। ਤੁਸੀਂ ਵੇਖਦੇ ਰਹੋ Sky News Punjab. ਬਹੁਤ ਬਹੁਤ ਧੰਨਵਾਦ।